ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਕਿੰਨੀ ਵੀ ਭਿਆਨਕ ਦਰਦ ਹੋਵੇ, ਪੰਜ ਵਾਰ ਇਸ ਸ਼ਬਦ ਦਾ ਜਾਪ ਕਰ ਦੋ, ਦਰਦ ਮਿੰਟਾਂ ਵਿੱਚ ਗਾਇਬ ਹੋ ਜਾਵੇਗਾ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਗੁਰੂ ਮਹਾਰਾਜ ਦੀ ਕਿਰਪਾ ਤੁਹਾਡੇ ਸਿਰ ਉੱਤੇ ਹੋ ਜਾਵੇ ਜੀ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇਕਰ ਤੁਹਾਡੇ ਸਰੀਰ ਦੇ ਕਿਸੇ ਵੀ ਅੰਗ ਤੇ ਦਰਦ ਹੁੰਦੀ ਹੈ ਜਾਂ ਪੀੜਾਂ ਹੁੰਦੀਆਂ ਹਨ, ਸਰੀਰ ਦਾ ਕਦੇ ਕੋਈ ਅੰਗ ਦੁਖਦਾ ਹੈ ਤੇ ਕਦੇ ਕੋਈ ਅੰਗ ਦੁਖਦਾ ਹੈ, ਹਰ ਰੋਜ਼ ਦਵਾਈ ਖਾਣੀ ਪੈਂਦੀ ਹੈ ਜਾਂ ਫਿਰ ਦਵਾਈ ਦਾ ਅਸਰ ਹੀ ਨਹੀਂ ਹੁੰਦਾ, ਸਰੀਰ ਵਿੱਚ ਦਰਦ ਬਹੁਤ ਜ਼ਿਆਦਾ ਹੁੰਦਾ ਹੈ। ਸੰਗਤ ਜੀ, ਸਰੀਰ ਦੇ ਰੋਗਾਂ ਤੋਂ ਅਤੇ ਸਰੀਰ ਦੀਆਂ ਦਰਦਾਂ ਤੋਂ ਛੁਟਕਾਰਾ ਪਾਉਣ ਲਈ ਅੱਜ ਤੁਹਾਨੂੰ ਇੱਕ ਐਸੇ ਗੁਰਬਾਣੀ ਦੇ ਪਵਿੱਤਰ ਸ਼ਬਦ ਦਾ ਜਾਪ ਦੱਸਣ ਜਾ ਰਹੀ ਹਾਂ, ਜਿਸ ਦਾ ਜਾਪ ਕਰਨ ਦੇ ਨਾਲ ਸਰੀਰ ਵਿੱਚੋਂ ਦਰਦਾਂ ਬਿਲਕੁਲ ਹਟ ਜਾਣਗੀਆਂ ਅਤੇ ਸਰੀਰ ਦੀਆਂ ਸਾਰੀਆਂ ਹੀ ਬਿਮਾਰੀਆਂ ਖਤਮ ਹੋ ਜਾਣਗੀਆਂ। ਸਰੀਰ ਵਿੱਚੋਂ ਕਿੰਨੇ ਵੀ ਵੱਡੇ ਤੋਂ ਵੱਡੇ ਰੋਗ ਕਰਕੇ ਦਰਦ ਹੋ ਰਹੀ ਹੋਵੇ, ਮਿੰਟਾਂ ਵਿੱਚ ਹੀ ਦੂਰ ਹੋ ਜਾਵੇਗੀ। ਸੰਗਤ ਜੀ, ਗੁਰੂ ਸਾਹਿਬ ਤੁਹਾਡੇ ਸਰੀਰ ਉੱਤੇ ਇੰਨੀ ਕਿਰਪਾ ਕਰ ਦੇਣਗੇ ਕਿ ਤੁਹਾਡਾ ਸਰੀਰ ਦਰਦ ਦਾ ਚੇਤਾ ਹੀ ਵੀ ਭੁੱਲ ਜਾਵੇਗਾ। ਜਿਸ ਕਿਸੇ ਦੇ ਸਰੀਰ ਦੇ ਕਿਸੇ ਵੀ ਅੰਗ ਨੂੰ ਦਰਦ ਹੁੰਦਾ ਹੋਵੇ, ਉਸ ਅੰਗ ਤੇ ਹੱਥ ਰੱਖ ਕੇ ਇਸ ਸ਼ਬਦ ਦਾ ਜਾਪ ਪੰਜ ਵਾਰ ਕਰਨਾ ਹੈ ਤੇ ਦਰਦ ਗਾਇਬ ਹੋ ਜਾਵੇਗਾ ਤੇ ਗੁਰੂ ਸਾਹਿਬ ਦੀ ਕਿਰਪਾ ਹੋ ਜਾਵੇਗੀ। ਆਓ ਹੁਣ ਇਸ ਸ਼ਬਦ ਨੂੰ ਸਰਵਣ ਕਰਦੇ ਹਾਂ। ਮਹੱਲਾ ਪੰਜਵਾਂ। ਅਨਿਕ ਵੀਂਗ ਦਾਸ ਕੇ ਪਰ ਹਰਿਆ, ਕਰ ਕਿਰਪਾ ਪ੍ਰਭ ਆਪਣਾ ਕਰਿਆ। ਤੁਮਹਿ ਛਡਾਏ ਲਿਓ ਜਨ ਆਪਣਾ, ਉਰਜ ਪਰਿਓ ਜਾਲ ਜਗ ਸੁਪਨਾ। ਰਹਾਉ। ਪਰਬਤ ਦੋਖ ਮਹਾ ਵਿਕਰਾਲਾ, ਖਿਨ ਮੇ ਦੂਰ ਕੀਏ ਦਿਆਲਾ। ਰੋਗ ਵਿਪਤ ਅਤ ਭਾਰੀ, ਦੂਰ ਭਈ ਜਪ ਨਾਮ ਮੁਰਾਰੀ। ਦ੍ਰਸ਼ਟ ਧਾਰ ਲੀਨੋ ਲੜ ਲਾਏ, ਹਰ ਚਰਨ ਗਹੇ ਨਾਨਕ ਸਰਣਾਏ। ਮਹੱਲਾ ਪੰਜਵਾਂ।
ਅਨਿਕ ਵੀਂਗ ਦਾਸ ਕੇ ਪਰਹਰਿਆ, ਕਰ ਕਿਰਪਾ ਪ੍ਰਭ ਆਪਣਾ ਕਰਿਆ। ਤੁਮਹਿ ਛਡਾਏ ਲਿਓ ਜਨ ਆਪਣਾ, ਉਰਜ ਪਰਿਓ ਜਾਲ ਜਗ ਸੁਪਨਾ। ਰਹਾਉ। ਪਰਬਤ ਦੋਖ ਮਹਾ ਵਿਕਰਾਲਾ, ਖਿਨ ਮੇ ਦੂਰ ਕੀਏ ਦਿਆਲਾ। ਰੋਗ ਵਿਪਤ ਅਤ ਭਾਰੀ, ਦੂਰ ਭਈ ਜਪ ਨਾਮ ਮੁਰਾਰੀ। ਦ੍ਰਸ਼ਟ ਧਾਰ ਲੀਨੋ ਲੜ ਲਾਏ, ਹਰ ਚਰਨ ਗਹੇ ਨਾਨਕ ਸਰਣਾਏ। ਮਹੱਲਾ ਪੰਜਵਾਂ। ਅਨਿਕ ਵੀਂਗ ਦਾਸ ਕੇ ਪਰਹਰਿਆ, ਕਰ ਕਿਰਪਾ ਪ੍ਰਭ ਆਪਣਾ ਕਰਿਆ। ਤੁਮਹਿ ਛਡਾਏ ਲਿਓ ਜਨ ਆਪਣਾ, ਉਰਜ ਪਰਿਓ ਜਾਲ ਜਗ ਸੁਪਨਾ। ਰਹਾਉ। ਪਰਬਤ ਦੋਖ ਮਹਾ ਵਿਕਰਾਲਾ, ਖਿਨ ਮੇ ਦੂਰ ਕੀਏ ਦਿਆਲਾ। ਰੋਗ ਵਿਪਤ ਅਤ ਭਾਰੀ, ਦੂਰ ਭਈ ਜਪ ਨਾਮ ਮੁਰਾਰੀ। ਦ੍ਰਸ਼ਟ ਧਾਰ ਲੀਨੋ ਲੜ ਲਾਏ, ਹਰ ਚਰਨ ਗਹੇ ਨਾਨਕ ਸਰਣਾਏ। ਮਹੱਲਾ ਪੰਜਵਾਂ। ਅਨਿਕ ਵੀਂਗ ਦਾਸ ਕੇ ਪਰਹਰਿਆ, ਕਰ ਕਿਰਪਾ ਪ੍ਰਭ ਆਪਣਾ ਕਰਿਆ। ਤੁਮਹਿ ਛਡਾਏ ਲਿਓ ਜਨ ਆਪਣਾ, ਉਰਜ ਪਰਿਓ ਜਾਲ ਜਗ ਸੁਪਨਾ। ਰਹਾਉ। ਪਰਬਤ ਦੋਖ ਮਹਾ ਵਿਕਰਾਲਾ, ਖਿਨ ਮੇ ਦੂਰ ਕੀਏ ਦਿਆਲਾ। ਰੋਗ ਵਿਪਤ ਅਤ ਭਾਰੀ, ਦੂਰ ਭਈ ਜਪ ਨਾਮ ਮੁਰਾਰੀ। ਦ੍ਰਸ਼ਟ ਧਾਰ ਲੀਨੋ ਲੜ ਲਾਏ, ਹਰ ਚਰਨ ਗਹੇ ਨਾਨਕ ਸਰਣਾਏ। ਮਹੱਲਾ ਪੰਜਵਾਂ। ਅਨਿਕ ਵੀਂਗ ਦਾਸ ਕੇ ਪਰਹਰਿਆ, ਕਰ ਕਿਰਪਾ ਪ੍ਰਭ ਆਪਣਾ ਕਰਿਆ। ਤੁਮਹਿ ਛਡਾਏ ਲਿਓ ਜਨ ਆਪਣਾ, ਉਰਜ ਪਰਿਓ ਜਾਲ ਜਗ ਸੁਪਨਾ। ਰਹਾਉ। ਪਰਬਤ ਦੋਖ ਮਹਾ ਵਿਕਰਾਲਾ, ਖਿਨ ਮੇ ਦੂਰ ਕੀਏ ਦਿਆਲਾ। ਰੋਗ ਵਿਪਤ ਅਤ ਭਾਰੀ, ਦੂਰ ਭਈ ਜਪ ਨਾਮ ਮੁਰਾਰੀ। ਦ੍ਰਸ਼ਟ ਧਾਰ ਲੀਨੋ ਲੜ ਲਾਏ, ਹਰ ਚਰਨ ਗਹੇ ਨਾਨਕ ਸਰਣਾਏ।